ਤਰਨਤਾਰਨ ਦੇ ਵਿੱਚ ਚੋਣ ਅਖਾੜਾ ਇਸ ਵੇਲੇ ਭਖਿਆ ਪਿਆ। ਪਾਰਟੀਆਂ ਜਿਹੜੀਆਂ ਨੇ ਲਗਾਤਾਰ ਉਹ ਆਪਣੇ ਪ੍ਰਚਾਰ 'ਚ ਰੁੱਝੀਆਂ। ਅਜੇ ਤਾਂ ਸ਼ੁਰੂਆਤ ਹੈ, ਹੌਲੀ ਹੌਲੀ ਕਰਕੇ ਇਹ ਅਖਾੜਾ ਹੋਰ ਭਖੂਗਾ। ਜਦੋਂ ਪਾਰਟੀਆਂ ਨਿਰੋਲ ਰੂਪ ਦੇ ਵਿੱਚ ਆਪਣੇ ਪ੍ਰਚਾਰ 'ਚ ਰੁੱਝ ਜਾਣਗੀਆਂ, ਉਦੋਂ ਇਹ ਅਖਾੜਾ ਪੂਰਾ ਸਿਖਰਾਂ ਤੇ ਹੋਊਗਾ ਤੇ ਉਸ ਵੇਲੇ ਤਰਨਤਾਰਨ ਦੀ ਹਵਾ ਜਿਹੜੀ ਹੈ ਉਹ ਵਾਚੀ ਜਾ ਸਕਦੀ ਹੈ, ਸਮਝੀ ਜਾ ਸਕਦੀ ਹੈ। ਸੁਖਬੀਰ ਸਿੰਘ ਬਾਦਲ ਬਾਰੇ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਨੇ ਬੇਸ਼ੱਕ ਜੋ ਚੀਜ਼ਾਂ ਹੁਣ ਪਾਰਟੀਆਂ ਕਰ ਰਹੀਆਂ ਨੇ ਉਹ ਕਰ ਬੈਠੇ ਸੁਖਬੀਰ ਬਾਦਲ। ਤਰਨਤਾਰਨ ਹਲਕੇ ਦੇ ਵਿੱਚ ਜਿੱਥੇ ਹੁਣ ਵੱਖ-ਵੱਖ ਪਾਰਟੀਆਂ ਨੇ ਆਪਣੇ ਪ੍ਰਚਾਰ ਸ਼ੁਰੂ ਕੀਤੇ ਹੈ, ਸੁਖਬੀਰ ਬਾਦਲ ਉੱਥੇ ਵੱਡੇ ਵੱਡੇ ਇਕੱਠ ਆਲਰੇਡੀ ਕਰ ਚੁੱਕੇ ਨੇ, ਆਲਰੇਡੀ ਉਹਨਾਂ ਇਕੱਠਾਂ ਨੂੰ ਸੰਬੋਧਨ ਕਰਕੇ ਵੱਡੀਆਂ ਰੈਲੀਆਂ ਕਰ ਚੁੱਕੇ ਔਰ ਹੁਣ ਸੁਖਬੀਰ ਬਾਦਲ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਹੈ। ਸੁਖਬੀਰ ਸਿੰਘ ਬਾਦਲ ਦਾ ਇਹ ਬਦਲਵਾਂ ਰੂਪ, ਇਹ ਬਦਲਵਾਂ ਚਿਹਰਾ, ਇਹ ਬਦਲਵਾਂ ਤਰੀਕਾ ਜਿਹੜਾ ਇਹ ਲੋਕਾਂ ਨੂੰ ਸ਼ਾਇਦ ਜ਼ਿਆਦਾ ਪਸੰਦ ਆ ਰਿਹਾ ਔਰ ਸਿਆਸਤ ਵਿੱਚ ਵੀ ਇੱਕ ਚਰਚਾ ਚੱਲ ਗਈ ਹੈ, ਇੱਕ ਹਵਾ ਚੱਲ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਹੋਰ ਮਜ਼ਬੂਤ ਹੋ ਕੇ ਵਿਚਰ ਰਹੇ ਹੈ। ਖਾਸ ਤੌਰ ਤੇ ਜਦੋਂ ਤੋਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੁਖਬੀਰ ਬਾਦਲ ਮਿਲ ਕੇ ਆਏ ਨੇ, ਮੁਲਾਕਾਤ ਕਰਕੇ ਆਏ ਨੇ, ਉਸ ਤੋਂ ਬਾਅਦ ਸੁਖਬੀਰ ਬਾਦਲ ਜ਼ਿਆਦਾਤਰ ਅਨਸਟਾਪੇਬਲ ਹੋਏ ਨਜ਼ਰ ਆ ਰਹੇ ਹੈ। ਹਾਲਾਂਕਿ ਉਹਨਾਂ ਦੇ ਇਸ ਵਤੀਰੇ ਦਾ, ਉਹਨਾਂ ਦੇ ਇਸ ਤਰੀਕੇ ਦਾ ਚੋਣਾਂ ਦੇ ਉੱਤੇ ਕੀ ਅਸਰ ਪੈਂਦਾ ਉਹ ਵਕਤ ਦੀ ਗੱਲ ਹੈ, ਪਰ ਸੁਖਬੀਰ ਸਿੰਘ ਬਾਦਲ ਆਪਣੀ ਇੱਕ ਲਹਿਰ ਦੇ ਵਿੱਚ ਜ਼ਰੂਰ ਤੁਰ ਰਿਹਾ, ਇਹਦੇ ਤੋਂ ਮੁੱਕਰਿਆ ਨਹੀਂ ਜਾ ਸਕਦਾ। ਸੁਖਬੀਰ ਸਿੰਘ ਬਾਦਲ ਇੱਕ ਫੋਰਸ ਦੇ ਨਾਲ ਤੁਰਦੇ ਪਏ ਹੈ, ਇੱਕ ਇਨਵਿਜ਼ੀਬਲ ਫੋਰਸ ਦੇ ਨਾਲ ਤੁਰਦੇ ਪਏ ਹੈ, ਜੋ ਉਹਨਾਂ ਨੂੰ ਸਿਆਸਤ ਵਿੱਚ ਕਿਤੇ ਨਾ ਕਿਤੇ ਮਦਦਗਾਰ ਸਾਬਤ ਹੋ ਸਕਦੀ ਹੈ। ਹੁਣ ਜੇ ਸਿਆਸੀ ਗੱਲ ਹੀ ਕਰ ਲਈਏ, ਚੋਣਾਂ ਦੀ ਗੱਲ ਹੀ ਕਰ ਲਈਏ, ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨੇ ਗਏ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਬੇਟੀ ਵੀ ਵਿਦੇਸ਼ ਤੋਂ ਆਏ ਹੋਏ ਨੇ, ਉਹ ਮੁੱਖ ਬੁਲਾਰੇ ਵਜੋਂ ਵਿਚਰ ਰਹੇ ਨੇ। ਪੰਥਕ ਪਰਿਵਾਰ ਹੈ, ਧਰਮੀ ਫੌਜੀ ਦਾ ਪਰਿਵਾਰ ਹੈ ਔਰ ਹੁਣ ਇੱਕ ਲਹਿਰ ਵੀ ਉੱਠਦੀ ਨਜ਼ਰ ਆ ਰਹੀ ਹੈ ਕਿ ਧਰਮੀ ਫੌਜੀ ਦੇ ਪਰਿਵਾਰ ਨੂੰ ਜਿਤਾਇਆ ਜਾਵੇ। ਹਾਲਾਂਕਿ ਮੁਕਾਬਲਾ ਕੋਈ ਘੱਟ ਨਹੀਂ ਹੈ, ਹਾਲਾਂਕਿ ਅਪੋਨੈਂਟਸ ਕੋਈ ਘੱਟ ਨਹੀਂ ਹੈ। ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਆ, ਬਾਈ ਇਲੈਕਸ਼ਨਸ ਦੇ ਵਿੱਚ ਸੱਤਾਧਾਰੀਆਂ ਦਾ ਰੁਝਾਨ ਜਿਹੜਾ ਆ ਉਹ ਹਰ ਕੋਈ ਜਾਣਦਾ ਹੈ ਕਿ ਕਿਵੇਂ ਸੱਤਾਧਾਰੀ ਭਾਰੂ ਪੈ ਸਕਦੇ ਆ। ਪਰ ਦੂਸਰੇ ਪਾਸੇ ਇਹ ਉਹ ਹਲਕਾ ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਵੱਡੀ ਮਾਰਜਨ ਦੇ ਨਾਲ ਚੋਣ ਜਿੱਤੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਮਨਦੀਪ ਸਿੰਘ ਚੋਣ ਲੜਦੇ ਪਏ ਆ। ਮਤਲਬ ਕਿ ਅਕਾਲੀ ਦਲ ਵਾਸਤੇ ਜੇ ਪੰਥਕ ਸਫਾਂ ਦੇ ਵਿੱਚ ਹੀ ਦੇਖ ਲਈਏ ਤਾਂ ਇੱਥੋਂ ਕੋਈ ਘੱਟ ਕੰਪੀਟੀਸ਼ਨ ਨਹੀਂ ਹੈ, ਕੰਪੀਟੀਸ਼ਨ ਪੂਰਾ ਚੋਟੀ ਦਾ ਹੋਇਆ ਪਿਆ। ਪਰ ਸੁਖਬੀਰ ਬਾਦਲ ਤਾਂ ਵੀ ਆਪਣੇ ਕੰਮ ਵੱਲ ਫੋਕਸਡ ਨਜ਼ਰ ਆ ਰਹੇ ਹੈ ਔਰ ਲਗਾਤਾਰ ਤੁਰਦੇ ਨਜ਼ਰ ਆ ਰਹੇ ਹੈ। ਕੀ ਹੋਵੇਗਾ ਨਤੀਜਾ ਉਹ ਸਮੇਂ ਤੇ ਮੁਨਹੱਸਰ ਹੈ। ਪਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸੁਖਬੀਰ ਬਾਦਲ ਕੀ ਬੋਲੇ ਹੈ, ਆਓ ਸੁਣ ਲੈਂਦੇ ਹਾਂ।
ਸਾਡੀ ਇਹੀ ਆ ਕਿ ਹਾਈ ਕਲੋਨੀ ਉਹਨਾਂ ਸਾਡੀ ਸਾਰੀ ਸਾਨੂੰ ਵੇਖਦੀ ਆ, ਸਾਰੇ ਸਾਡੀ ਸੀਵਰੇਜ ਪਏ ਨੇ ਤੇ ਉੱਥੋਂ ਹੀ ਸਾਡਾ ਜੋੜ ਜੋੜਨ ਵਾਲਾ ਸਾਨੂੰ ਕੋਈ ਪਿੰਡ ਪਾਣੀ ਕਿਸੇ ਪਾਸੇ ਨਹੀਂ ਜਾਂਦਾ ਪਿਆ। ਸਾਡੀ ਬਹੁਤ ਗੰਦਗੀ ਆ।
ਹਲੇ ਜੋੜ ਨਹੀਂ ਰਿਹਾ ਕਿਤੇ।
ਜੋੜ ਨਹੀਂ ਮਿਲਿਆ।
ਕਰਕੇ ਪੈਸੇ ਵੜ ਗਾਂਗੇ ਇਹਦੇ ਨਾਲ ਪਾਣੀ ਦੀ ਬਹੁਤ ਮੁਸ਼ਕਲ ਹੈ।
ਅਸੀਂ ਤੇ ਹਾਂਜੀ, ਕਨੈਕਸ਼ਨ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਸਾਡੀਆਂ ਖਰਾਬ ਹੋ ਗਈਆਂ।
ਕਨੈਕਸ਼ਨ ਆਹ ਪ੍ਰੋਬਲਮ ਹੈ।
ਬਹੁਤ ਮਿਹਰਬਾਨੀ ਤੁਹਾਡੀ ਹੋਗੀ ਸਾਡਾ।
ਠੀਕ ਹੈ,
ਅਸੀਂ ਤੇ ਪੱਕੇ ਕਰ ਲਈਏ ਆ।
ਪ੍ਰਧਾਨ ਜੀ ਨੰਬਰ ਲਿਖ ਲਿਆ, ਨਾਂ ਲਿਖ ਲਿਆ ਇਹਨਾਂ ਦਾ, ਤੁਹਾਨੂੰ ਦੇ ਦਾਂਗੇ।
ਹਾਂ, ਸਾਨੂੰ ਭਾਜੀ ਪਿੰਡ ਵਾਲੇ ਨਹੀਂ ਨਿਕਲਦੇ।
ਐਨ ਹੋ ਜੂਗਾ, ਤੁਹਾਨੂੰ ਕਹਿੰਦਾ ਤੁਸੀਂ ਨਾਮ ਲਿਖ ਲਿਆ, ਹੋ ਜੂਗਾ।
ਝਾੜੂ ਵਾਲੇ ਨੇ ਝਾੜੂ ਵਾਲੇ ਦਾ ਖੇੜਾ ਤਾਂ ਬਚਾਂਗੇ।